ਲਓ ਵੀ ਆਹ ਪੱਠ ਦਾ ਸੌਦਾ ਕਰਾਤਾ। ਕਿਹੜਾ ਪਿੰਡ ਆ ਬਾਪੂ ਆਪਣਾ?
ਮੱਲਣ।
ਲਓ ਵੀ ਮੱਲਣ ਤੋਂ ਆਏ ਆ ਬਾਈ ਤੇ ਆਹ ਪੱਠ ਲੱਖੇ ਕੋਲੇ ਸੀ ਬਾਈ ਕੋਲੇ। 7500 ਰੁਪਈਆ ਲਾ ਕੇ ਬਾਈ ਮੁੜ ਗਏ ਸੀਗੇ ਤੇ ਇਹਨੇ ਦਿੱਤੀ ਨਹੀਂ ਸੀ। ਤੇ 8000 ਦੀ ਪੱਠ ਲੈ ਕੇ ਤੇ ਲਿਖਾਈ ਬਾਈ ਹੋਰਾਂ ਨੇ ਕਰਾਉਣੀ ਆ।
ਦੇਖ ਬਾਈ, ਪੱਠਾ ਦੋ
ਇਧਰਲੇ ਪਾਸੇ ਆ ਜਾਓ ਬਾਈ ਜੀ, ਉਧਰ ਆ ਜਾਓ। ਬਾਹਰ ਕੱਢ ਕੇ ਪੈਸੇ ਗਿਣੋ।
ਉਹ ਮੈਂ ਜਮਾ ਫੁੱਲ ਗਾਰੰਟੀ ਆ ਬਾਈ, ਜਮਾ ਘਰ ਦੇ ਮੇਮਣੇ ਆ ਸਾਰੇ।
ਸਹੀ ਆ, ਬਿਲਕੁਲ ਬਿਲਕੁਲ।
ਹਾਂ, ਸੌ ਵਾਲੀ ਗੱਲ ਆ ਜਮਾ।
ਕੋਈ ਨਹੀਂ।
ਤੇ ਉਹਦਾ ਬੱਕਰਾ ਬਹੁਤ ਚੰਗਾ ਉਹ।
ਹਾਂ, ਉਹਦੀਆਂ ਪੱਠਾਂ ਬਾਈ ਆ।
ਹਜ਼ਾਰ ਹਜ਼ਾਰ ਕਰਕੇ ਗਿਣ ਦਿਓ ਬਾਪੂ।
ਉਹਦੀ ਬਾਪੂ ਕਹੇ ਆਪਣੇ ਬੰਦਾ ਕੁੱਟਣਾ ਇਹ।
ਹਾਂਜੀ, ਕੋਈ ਨਹੀਂ ਕੋਈ ਨਹੀਂ ਬਾਪੂ,
ਸਹੀ ਗੱਲ ਆ ਨਾ ਵੀ,
ਕੁੱਟਣਾ ਤੂੰ ਬਾਪੂ ਕਹੀ ਨਾ ਬਾਈ ਦਾ।
ਸਹੀ ਗੱਲ ਆ।
ਉਹ ਫਿਰ ਉਮਰ ਦਾ ਵੱਡਾ ਨਾ।
ਤੇਰਾ ਮਤਲਬ ਲੱਗਦਾ ਸਾਡੇ ਭਰਾ ਲੱਗਦੇ ਆ ਉਹ ਮੁੰਡੇ।
ਠੀਕ ਆ ਜੀ।
3 4 5 6 7।
ਇੱਕ ਕਰਕੇ ਗਿਣ ਲਓ।
ਇਹ ਨੰਬਰ ਕਸਾ ਦੂਗਾ ਐਵੇਂ ਲੱਗਦਾ ਇੱਕ ਕਰਕੇ।
ਲੈ ਵੀ ਹੁਣ ਹਜ਼ਾਰ ਹਜ਼ਾਰ ਕਰਕੇ ਫੜਾ ਦਿਓ।
ਦੋ ਦੋ ਨੋਟ ਕਰਕੇ ਫੜਾ ਦੋ ਦੋ।
ਵੀਡੀਓ ਬਾਹਰਲੇ ਮੁਲਕ ਜਾਣੀ ਹੈ ਜੀ 1, 2,
ਜਾਊਗੀ।
3
3, 4।
4।
ਪੂਰੀਆਂ ਟੌਪ ਦੀਆਂ ਪੱਠਾਂ ਲੈਂਦਾ ਏ।
ਸਹੀ ਆ।
ਨਿਗਾਹ ਚ
ਖੁਸ਼ ਆ ਹੁਣ ਤੂੰ?
10 ਰੁਪਏ ਭਾਵੇਂ 20 ਮੋੜ ਦੇ, ਛੋੜ ਜ਼ਰੂਰ ਕਰ ਜਾ।
ਹਾਂ, ਉਹ ਛੋਟ
ਉਹ ਕਰੂਗਾ ਹੀ ਕਰੂਗਾ ਕਰੂਗਾ।
ਸੌ ਹੀ ਕਰ ਦੂਗਾ ਤਾਂ।
ਸਾਈ ਤੁਹਾਡੀ ਆ ਗਈ।
ਸਾਈ ਵਾਪਸ ਲੈ ਲਈ ਉਹਦਾ ਸਾਈ ਹੋਵੇ।
ਰਕਮ ਦਾ ਕੰਮ ਸੀ ਮੁੜ ਕੇ ਫਿਰ।
ਆਏ ਓਏ, ਇਹ ਸਾਈ ਰਹਿ, ਉਹ ਸਾਈ ਛੋੜ ਕਰ ਦੇ ਕਿਤੇ ਸਾਈ ਦੀ।
ਲੈ ਤੁਹਾਨੂੰ ਵਾਧਾ ਕਰੇ।
ਇਹ ਤਾਂ ਸਾਡੇ ਹੀ ਸਾਈ ਵਾਲੇ।
ਇਹਦਾ ਸਾਡੇ ਹੀ ਆ, ਤਾਂ ਹੀ ਮੈਂ ਤੈਨੂੰ ਆਖਿਆ, ਮੈਂ ਕਿਹਾ ਰਕਮ ਦਾ ਕੰਮ ਆ, ਸਾਈ ਵਾਪਸ ਕਰ।
ਨਾ ਕਰਿਆ ਕਰ।
ਚੱਲ ਮੋੜ ਦੇਣਾ, ਚੱਲ ਲਿਖਾਈ ਤੇ ਕਰਾਓ।
ਚਲੋ ਕਰਾ ਲਓ ਲਿਖਾਈ। ਕਾਹਦਾ ਸੌਦਾ ਬਾਈ?
ਬੱਕਰੀ ਦਾ।
ਇਹ ਮੇਰੇ ਭਰਾ ਦਾ ਯਾਰ।
ਕੀ ਮੰਗਿਆ ਸੀ ਇਹਦਾ?
12,000।
ਹੈ 12,000।
12।
ਕੀ ਲਾਉਂਦੇ ਆ ਬਾਈ?
ਓਏ 8000 ਦੀ ਨਿਬੇੜਤੀ ਆ।
8 ਦੀ ਵੀ ਹਲੇ ਨੀ ਨਿਬੜੀ।
ਬਾ ਨਿਬੜ ਗਈ ਨਾ।
ਨਹੀਂ ਨਹੀਂ ਨਿਬੜੀ ਹਲੇ, ਐ ਨਹੀਂ ਨਿਬੜੀ ਹਲੇ ਤਾਂ। ਪੈਸੇ ਗਿਣਦੇ ਕੀ ਕਰਦੇ। 9 ਕਹਦਾ ਮੈਂ ਤਾਂ 9 ਤੇ ਆ ਗਿਆ।
20,000 ਹੋਇਆ।
ਮਾੜਾ ਪਿੱਛੇ ਨੂੰ, ਮਾੜਾ। ਕਿਹੜਾ ਪਿੰਡ ਬਾਈ ਜੀ ਆਪਣਾ?
ਧੂੜਕੋਟ ਆਈ, ਧੂੜਕੋਟ।
ਨਹੀਂ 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 ਮੈਂ ਠੀਕ ਬੜਾ ਧੱਕਾ ਨਾ ਕਰ।
ਨਾ ਨਾ, ਬਸ ਲੈ ਜਾ, ਬਸ ਜਾਣ ਦੇ।
ਆਇਆ ਲਿਆ ਪਰਚੀ ਲਿਆ।
ਬਸ ਪਰਚੀ ਦੇ ਦੇ ਇਹਨਾਂ ਨੂੰ, ਬਸ ਬੱਲੀ ਲਾ ਦੇ ਫੜਾ।
ਬਸ ਠੀਕ ਹੈ ਮੇਰੇ ਨਾਲ ਆਗੋ।
ਪੂਰੇ 8000 ਦੀ ਕਰਤੀ ਬਾਈ। ਠੀਕ ਹੈ ਬਾਈ।
8 ਦੀ ਕਰਤੀ ਬਾਈ।
ਲਓ ਵੀ ਆਹ ਪੱਠ 8000 ਦੀ ਕਰਤੀ ਆ।
ਓ ਬਈ ਤੂੰ ਮੰਨ ਲੈ ਯਾਰ।
ਲਓ ਵੀ ਆਹ ਦੋ ਬੱਕਰੀਆਂ 22,000 ਰੁਪਈਆ ਮੰਗਿਆ ਸੀ ਬਾਈ ਸੁੱਖੇ ਨੇ ਤੇ 18,500 ਦਾ ਸੌਦਾ ਹੋ ਗਿਆ।
ਓਏ ਚੱਲ ਕੁਛ ਨਹੀਂ ਹੁੰਦਾ, ਮਨ ਲਿਖਾਈ ਕਰਾ ਲਊ ਬਾਈ।
ਉਹ ਕਿੰਨੇ ਦਾ ਕਰਤਾ ਗੋਪੀ?
18,000 ਦਾ ਕਰਤਾ ਜੀ।
18,000 ਦਾ, ਠੀਕ ਆ। ਆਖੇ ਨਹੀਂ ਲੱਗਦਾ ਭਰਾਵਾ ਮੇਰੇ ਦਾ ਹਜੇ ਵੀ ਇਹ ਕਰੜਾ ਹੋਇਆ ਖੜਾ।
4000 ਦੀ ਮੰਨ ਲਾ ਪੱਠ ਵੇਚ ਕੇ। ਤੂੰ ਐ ਕਰ, ਮੇਰੀ ਗੱਲ ਸੁਣ ਲਾ, ਤੂੰ ਮੇਰੇ ਨਾਲ ਇਹ 200 ਹੀ ਪੈਣਾ।
ਤੂੰ ਚੱਲ, ਤੂੰ ਤੈਨੂੰ ਤਾਂ ਕਹਿ ਤਾ ਯਾਰ
ਚਲੋ ਨਵੇੜੋ ਨਵੇੜੋ ਯਾਰ।
ਰੁਪਈਏ।
ਮੇਰਾ ਪੈਣਾ ਸੀ।
ਉਹ ਗਿਣੋ ਪੈਸੇ।
ਓਏ ਪੈਸੇ ਗਿਣੋ ਯਾਰ।
ਕਿੰਨੇ ਪੈਸੇ ਆ ਗਏ ਬਸ?
ਥੋੜੇ ਤਾਂ ਦੇ ਜਾ।
ਕੋਈ ਨਹੀਂ ਦੇ ਜਾ, 10 20,000 ਦੇ ਜਾ, ਬਾਕੀ ਬਾਅਦ ਚ ਕਰ ਲਾਂਗੇ। ਹੋਰ ਬਾਕੀ ਆਇਆ ਕੋਈ ਬੱਕਰੀ ਮੇਮਣਾ ਲੈ ਲੂੰਗਾ ਯਾਰ ਮੈਂ ਯਾਰ।
ਦੇ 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 ਦੇ।
ਹੋਰ ਕੀ ਹੈ, ਚੱਲ। ਮੈਂ ਤੇਰੇ ਨਾਲ ਭਰਾਵਾਂ ਵਾਲੀ ਗੱਲ ਕਰੀ, ਮੈਂ ਨਾ ਤੈਨੂੰ 2 ਰੁਪਏ ਬੰਨ ਯਾਰ ਵੀ ਮੇਰੇ ਭਲਾ ਸਾਵੇਂ ਹੋ ਜਾਣ।
ਸਹੀ
ਮੈਂ ਤਾਂ ਕੰਮ ਹੋਰ ਚਲਾ ਲਿਆ ਵੱਡੀਆਂ ਦਾ, ਇਹ ਮਾਰਦੀਆਂ ਭੈਣ ਚੋ ਖੁੱਲ੍ਹੀਆਂ ਵਾੜੀ ਚ ਇਹਨਾਂ ਨੂੰ। ਤੇਰੇ ਵਾਲੇ ਪਾਸੇ ਨਹੀਂ ਮਾਰਦੀਆਂ ਗਾ, ਤੇਰੇ ਕੋਲੇ ਮਾਲੀ ਐ ਦਾ ਜਦੋਂ ਉਹ ਬੱਕਰੀ ਸੂਣ ਵਾਲੀ ਆ, ਮੈਂ ਕਿਹਾ ਕੰਧ ਨਾਲ ਲਾ ਲਈ, ਪੱਠ ਛੋਟੀ ਆ, ਵਾੜੀ ਚ ਖੁੱਲੀਆਂ ਹੁੰਦੀਆਂ, ਮੁੜ ਕੇ ਔਖੇ ਹੋਵਾਂਗੇ।
ਅਸੀਂ ਗੱਲਾਂ ਕਰਦੇ ਆ, ਅਸੀਂ ਤੁਹਾਡੀਆਂ ਕੋਈ ਇਹ ਨਹੀਂ ਕੋਈ ਕੰਮ ਹੈ। ਤੇਰਾ ਕੋ ਉਹਦੇ ਨਹੀਂ। ਉਹ ਤਾਂ ਮੈਂ ਲੈ ਜਾਂਦਾ ਬੱਕਰੀ ਤੇ ਚੰਗੀ ਸੀ ਉਹ ਤਾਂ।
ਫੇਰ 20 ਤਾਂ ਕਰ ਦੂੰਗਾ, ਬਾਕੀ ਬਾਅਦ ਚ। ਕੱਟੀ ਹੈਗਾ ਬਹੁਤ ਪਏ ਆ, ਤੇਲ ਪਾਣੀ ਜੋਗਰੇ ਰੱਖ ਲਾ 5-400, ਮੈਂ ਕੋਈ ਬੱਕਰੀ ਮੇਮਣਾ ਲੈ ਲੂੰਗਾ। ਕੋਈ ਨਹੀਂ, ਕਿਸ਼ਤ ਮੈਨੂੰ ਫੋਨ ਕਰਾ ਦੇ, ਗੂਗਲ ਪੇ ਕਰ ਦੂੰਗਾ ਜੇ ਤੈਨੂੰ ਬਾਹਲੀ ਯਾਰ ਲੱਗੀ ਤਾਂ। ਜਾ ਯਾਰ, ਇਹ ਜਿਹਾ ਵੀ ਨਹੀਂ ਮੈਂ। ਉਹ ਤੋਂ ਫੋਨ ਕਰ ਦੇ, ਬਾਅਦ ਚ ਗਿਣਿਆ ਪੈਸੇ ਤੂੰ ਉਹਨੇ ਰੱਖ ਦੇ ਤੇਲ ਪਾਣੀ ਜੋਗਰਾ। ਹੋਰ ਕੀ ਐਵੇਂ ਉਹੀ ਤਾਂ ਗੱਲ ਆ, ਤੂੰ ਕੱਢ ਦੇ ਨਾਲ ਨਾਲ।
10 ਹੋ ਗਿਆ, ਗਿਣ ਲਾ।
ਕਿੰਨੇ ਚ ਬਣ ਗਈ ਗੱਲ ਜੀ?
18,000 ਚ
ਕਿੰਨੇ ਨਾਗ ਆ ਜੀ?
ਦੋ ਨਾਗ, ਇੱਕ ਪੱਠ ਮਗਰ।
10 ਹੋ ਗਿਆ, ਠੀਕ ਆ।
8000 ਰਹਿ ਗਿਆ ਬਾਈ। ਲੈ ਵੀ ਖੁਸ਼ ਆ। ਕਿਹੜਾ ਪਿੰਡ ਆ ਬਾਈ ਜੀ ਆਪਣਾ?
18.5 ਦੀਆਂ ਕਰੀਆਂ, 18.5
ਕਿਹੜਾ ਪਿੰਡ ਆ ਜੀ? ਪਿੰਡ ਕਿਹੜਾ?
ਫਰੀਦਕੋਟ ਆ ਜੀ।
ਫਰੀਦਕੋਟ, ਠੀਕ ਆ ਜੀ।
ਯਾਰ ਇਹਨੇ।
ਲਓ ਵੀ ਆ ਜੋੜੇ ਦਾ ਸੌਦਾ ਹੋ ਗਿਆ। ਬੱਕਰੀ ਉਰਲੀ ਸੂਣ ਵਾਲੀ ਆ ਤੇ ਪਰਲੀ ਸੂਈ ਆ, ਮਗਰ ਬੱਚਾ ਉਹਦੇ। ਸੁੱਖੇ ਤੋਂ ਲਈ ਹੈ ਧੂੜਕੋਟ ਵਾਲੇ ਤੋਂ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ। ਹਾਂ ਬਈ, ਕੀ ਮੁੱਲ ਮੰਗਿਆ ਇਹਦਾ?
30
30 30। ਲਾ ਵੀ 30,000 ਮੰਗਿਆ।
ਕੀ ਕਰੀ ਜਾਂਦੇ? ਆਹੋ, ਪਤਾ ਨਹੀਂ ਕੀ ਵੇਚੀ ਦਾ ਕੀ
ਹਾਂ,
ਪਿਛਲੇ ਪਾਸੇ ਵੇਖ ਲੈ।
ਤੁਹਾਡੇ ਪਿੰਡ ਦਾ ਹੀ ਆ ਆਪਣਾ ਦਾ।
ਛੋਡਾਂ ਵੀ ਵੇਖੀਆਂ ਦੀਆਂ।
ਆਪਣਾ ਮੰਡੀ ਵੇਖਣਾ ਹੈ।
ਦੱਸ ਫਿਰ।
ਬੋਲ।
ਬੋਲ ਨਾ।
ਹੋਰ ਆ ਹੈ ਕਿੰਨੇ ਕੁ ਦਾ ਯਾਰ?
ਫੜਾ ਫੜਾ ਯਾਰ, ਤੂੰ ਫੜਾ ਪੈਸੇ।
ਲੈ ਫੜ ਫੜਾ ਫੜਾ। ਓਏ ਲੈ ਲੈ ਪੈਸੇ ਨਹੀਂ ਕੌਣ ਬੰਦੇ ਪੈਸੇ ਲੈ ਕੇ ਰਾਹ ਲੱਗ ਤੂੰ।
ਉਹ ਮੇਰਾ ਹੈ ਹੀ ਨਹੀਂ।
ਹਾਂ।
ਕਹਿੰਦਾ ਬੱਕਰੇ ਵਾਲਾ ਹੀ ਆ। ਪਰਚੀ ਕਰਾ ਦੇ ਤੇ ਪੈਸੇ ਲੈ ਕੇ ਮੁੜ ਜਾ ਘਰੇ।
ਫੜ ਲਾ, ਫੜ ਲਾ, ਫੜ ਲਾ।
ਚੱਲ ਵੇਖੀ ਜਾਊ। ਓਏ ਕੁਛ ਨਹੀਂ ਹੁੰਦਾ ਓਏ।
ਮੈਂ ਆ ਵੀ ਰੱਖਣਾ 30,000 ਰੁਪਇਆ।
ਆਹੋ, ਆ ਵੀ ਮੰਗੀ ਜਾਂਦਾ।
ਆ ਵੀ 30 ਆਖੀ ਜਾਂਦਾ।
ਆਹੋ। ਵੇਖ ਲੈ ਯਾਰ, ਕਿੱਡਾ ਬੰਦਾ ਖਰਾਬ ਹੋਇਆ।
ਦੇਣਾ ਪਊਗਾ
ਨਹੀਂ, ਆਪਣਾ ਇਹ ਹੋਈ ਐਵੇਂ ਕਿਉਂ ਦਫਾ ਦਈਏ?
ਮੁੱਲ ਕਿਉਂ ਕਰਿਆ ਫਿਰ?
ਉਹਨੇ ਕਹਿਤਾ ਮੈਨੂੰ ਤਾਂ ਦੱਸਤਾ।
ਲੈ ਦੱਸ, ਐਵੇਂ ਕਹਿ
ਤੂੰ ਦੱਸਤਾ ਨਾ, ਤਾਂ ਕਹਿੰਦਾ ਫਸ ਗਿਆ।
ਆਹੋ।
ਇਹ ਬਾਤ ਇਹ ਲਈ ਸੀ, ਵੇਚਦੇ ਹੁਣ?
ਓਏ ਫੜ ਲਾ, ਆ ਜਾ ਹੁਣ।
ਕੀ ਗੱਲ ਬਣੀ ਬਾਈ?
ਲੰਬੜਦਾਰ ਵੀ ਯਾਰ। ਓਰੇ ਤਾਂ ਆ ਬੱਕਰੀ ਲੈਂਦੇ ਸੀ ਬਾਈ।
ਤੁਸੀਂ?
ਉਹ ਲਿਖਾਈ ਕਰਾਉਂਦੇ ਆ ਬਾਈ ਯਾਰ। ਉਹ ਬਾਈ।
ਤੁਸੀਂ ਲਈ ਸੀ?
ਹਾਂ, ਨਹੀਂ ਨਹੀਂ, ਆਪਾਂ ਲੈਂਦੀ ਆ।
ਅੱਛਾ।
ਲਿਖਾਈ ਉਹ ਕਰਾਈ।
ਕੀ ਲਾਉਂਦੇ ਆ?
ਯਾਰ ਬਾਈ, ਮੈਂ 13.5 ਦੀ ਮੰਗਾਉਂਦਾ ਸੀ, ਉਹ ਮੰਨਦਾ ਕਿ ਲਿਖਾਈ ਕਰਾ ਲਾਂਗੇ। ਦੇ ਪਰੇ।
ਠੀਕ ਆ, ਬੱਕਰੀ ਲਿੱਸੀ ਆ, ਚੱਲਦੀ ਵਧੀਆ।
ਆਦਮੀ ਤੂੰ ਹੈ।
ਆ ਜਾ, ਆ ਜਾ।
ਚਲੋ ਲਿਖਾਈ ਕਰਾਓ ਬਈ। ਹਾਂਜੀ ਬਾਈ ਜੀ, ਹੋਰ ਜੱਗੇ?
ਠੀਕ ਹੈ ਬਾਈ, ਵਧੀਆ। ਉਹ ਪੱਠਾਂ ਲੈਂਦੇ ਆ ਬਾਈ ਖੀਰੀਆਂ, ਭੁੰਮ ਚਾਰੇ ਇਕੱਠੀਆਂ ਹੀ।
ਚਾਰੇ ਆਹ ਪੱਠਾਂ ਜਿਹੜੀਆਂ ਖੜੀਆਂ।
ਆਪਾਂ ਲੈਨੇ ਇਹ।
ਠੀਕ ਹੈ ਜੀ।
ਬਾਈ ਦਾ ਨਾਮ ਪਿੰਡ ਦਾ ਬਾਈ ਦਾ।
ਕਿਹੜਾ ਪਿੰਡ ਹੈ ਜੀ ਆਪਣਾ? ਚੱਕ ਪੱਖੀ।
ਭਾਵੇਂ ਤੂੰ ਦੱਸ ਦੇ ਯਾਰ ਵੀ ਕਿੰਨੇ ਕਿੰਨੇ ਦੀਆਂ ਪੱਠਾਂ, ਤੂੰ ਦੱਸ ਦੇ, ਹੋਰ ਦੱਸ, ਤੀਜਾ ਬੰਦਾ ਲੈ।
ਤੁਹਾਨੂੰ ਪਤਾ ਹੀ ਆ ਹੁਣ ਜਿੰਨੇ ਦੀਆਂ। ਕੀ ਮੰਗਿਆ ਕੀ ਆ?
ਬਾਈ ਬਾਈ ਯਾਰ ਮੰਗਦਾ ਯਾਰ।
ਤੇ ਬਾਈ ਉਹ
ਕਿਹੜੇ ਹਿਸਾਬ ਚ ਯਾਰ ਦੱਸ।
ਬਾਈ ਬਾਈ ਯਾਰ।
ਹਾਂ, ਤੇ ਪੱਠਾਂ ਵੀ ਭਾਵੇਂ ਵੀਡੀਓ ਤੇ ਪਾ ਉਧਰ ਵੇਖ ਸੀ ਤੂੰ ਇਹ ਆ ਤੇ ਪੱਠਾਂ ਚੱਲ ਜਿਹੜੀਆਂ ਹੈਗੀਆਂ ਹੁਣ ਪੈਸੇ ਆ ਤਾਂ ਪੈਸੇ, ਮੈਂ ਕਿਹਾ ਤੂੰ ਲਾਓ ਵੀ ਕੁਛ, ਵਿਖਾਓ ਵੀ ਕੁਛ ਮੈਨੂੰ। ਹੋਰ ਹੁਣ ਫਿਰ ਮੈਂ ਕਿਵੇਂ ਦੱਸੋ।
ਲਾਓ ਲਾਓ ਕਰੋ।